ਕੀ ਇੰਜ ਹੋ ਸਕਦਾ ਹੈ ਕਿ ਇੱਕ ਕੁੜੀ ਦੀ ਮੌਤ ਹੋ ਜਾਵੇ, ਜਾਨ ਚਲੀ ਜਾਵੇ ਅਤੇ ਉਸ ਮਗਰੋਂ ਉਸ ਦਾ ਦੁਬਾਰਾ ਜਨਮ ਹੋਵੇ, ਪਰ ਉਹਨੂੰ ਆਪਣਾ ਪਿਛਲਾ ਸਾਰਾ ਜਨਮ ਯਾਦ ਹੋਵੇ? ਸੁਮਨਦੀਪ ਨਾਮ ਦੀ ਇਹ ਕੁੜੀ ਜੋ ਕਿ ਦੱਸਦੀ ਹੈ ਕਿ ਮੇਰੀ ਮਾਂ ਮੈਨੂੰ ਸੋਮਾ ਕਹਿੰਦੀ ਹੁੰਦੀ ਸੀ। ਤੇਰਾਂ ਸਾਲ ਦੀ ਹੋਣ ਤੇ ਜਦੋਂ ਆਪਣੇ ਘਰ ਜਾਂਦੀ ਹੈ, ਉਸ ਘਰ ਦੇ ਵਿੱਚ ਜਿੱਥੇ ਉਹ ਮਰ ਚੁੱਕੀ ਸੀ, ਉਸੇ ਘਰ ਦੇ ਵਿੱਚ ਜਾ ਕੇ ਆਪਣੇ ਮਾਪਿਓ ਨੂੰ ਪਛਾਣਦੀ ਹੈ ਜੋ ਕਿ ਪਿਛਲੇ ਜਨਮ ਦੇ ਵਿੱਚ ਮਾਪਿਓ ਸੀ। ਆਪਣੇ ਦੋਸਤਾਂ, ਰਿਸ਼ਤੇਦਾਰਾਂ ਬਾਰੇ ਦੱਸਦੀ ਹੈ ਤਾਂ ਪਿੰਡ ਵਾਲਿਆਂ ਸਮੇਤ ਪਰਿਵਾਰਕ ਮੈਂਬਰ ਹੈਰਾਨ ਰਹਿ ਜਾਂਦੇ ਨੇ। ਵੱਡੇ ਵੱਡੇ ਨਿਊਜ਼ ਚੈਨਲਾਂ ਵਾਲੇ ਉੱਥੇ ਪਹੁੰਚ ਜਾਂਦੇ ਨੇ, ਹਿੰਦੀ ਵਾਲੇ ਹਿੰਦੀ ਮੀਡੀਆ ਵਾਲੇ ਚੈਨਲਸ ਵੀ ਉੱਥੇ ਪਹੁੰਚੇ ਤਾਂ ਕਿ ਪੂਰੀ ਕਵਰੇਜ ਕੀਤੀ ਜਾ ਸਕੇ, ਪਤਾ ਲਗਾਇਆ ਜਾ ਸਕੇ ਕਿ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਤਾਂ ਉਹ ਕੁੜੀ ਦੱਸਦੀ ਹੈ ਕਿ ਇਹ ਮੇਰੀ ਮਾਂ ਹੈ ਅਤੇ ਜਿਸ ਦਿਨ ਮੇਰੀ ਮੌਤ ਹੋਈ ਸੀ ਉਸ ਦਿਨ ਪਹਿਲਾਂ ਮੇਰੀ ਕਾਪੀ ਹੇਠਾਂ ਗਿਰੀ ਸੀ ਅਤੇ ਫਿਰ ਮੇਰੀ ਚੱਪਲ ਖੁੱਲ੍ਹ ਗਈ ਸੀ, ਜਿਸ ਤੋਂ ਬਾਅਦ ਉਹ ਚੱਪਲ ਚੱਕਣ ਦੀ ਕੋਸ਼ਿਸ਼ ਕਰਦੀ ਹੈ ਪਰ ਉਸ ਦੇ ਉੱਪਰੋਂ ਬੱਸ ਲੰਘ ਗਈ ਸੀ। ਅਤੇ ਇਹ ਉਹ ਘਟਨਾ ਸੀ ਜੋ ਕਿ ਤੇਰਾਂ ਸਾਲ ਦੀ ਬੱਚੀ ਆਪਣੇ ਮੂੰਹੋਂ ਦੱਸ ਰਹੀ ਸੀ ਕਿ ਮੇਰੇ ਨਾਲ ਪਿਛਲੇ ਜਨਮ ਦੇ ਵਿੱਚ ਇੰਜ ਹੋਇਆ ਸੀ ਤੇ ਮੈਂ ਇੰਜ ਮਰ ਗਈ ਸੀ। ਜਦੋਂ ਮਾਂ ਨੂੰ ਪੁੱਛਿਆ ਗਿਆ ਤਾਂ ਮਾਂ ਨੇ ਦੱਸਿਆ ਕਿ ਹਾਂ, ਮੇਰੀ ਧੀ ਬੱਸ ਦੇ ਹੇਠਾਂ ਆ ਕੇ ਮਰੀ ਸੀ, ਪਰ ਇਸ ਕੁੜੀ ਨੂੰ ਇਹ ਸਾਰਾ ਕੁਝ ਕਿਵੇਂ ਪਤਾ? ਇਸ ਤੋਂ ਇਲਾਵਾ ਉਹ ਕੁੜੀ ਦੱਸਦੀ ਹੈ ਕਿ ਇਸ ਘਟਨਾ ਤੋਂ ਪਹਿਲਾਂ ਮੈਂ ਆਪਣੀ ਭਾਬੀ ਦੇ ਘਰ ਡੋਲੂ ਲੈ ਕੇ ਵੀ ਗਈ ਸੀ। ਉਹਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਦੱਸਦੇ ਨੇ ਕਿ ਹਾਂ, ਉਸ ਦਿਨ ਡੋਲੂ ਲੈ ਕੇ ਆਈ ਸੀ ਇਹ ਕੁੜੀ ਅਤੇ ਮੇਰੇ ਕੋਲ ਹੀ ਸੀ। ਉਸ ਤੋਂ ਬਾਅਦ ਹੀ ਇਹ ਘਰ ਤੋਂ ਬਾਹਰ ਗਈ ਸੀ ਤੇ ਇਹ ਸਾਰੀ ਘਟਨਾ ਹੋਈ ਸੀ। ਇਹੋ ਜਿਹੀਆਂ ਕਿੰਨੀਆਂ ਹੀ ਗੱਲਾਂ ਜੋ ਕਿ ਇਸ ਕੁੜੀ ਦੇ ਵੱਲੋਂ ਆਪਣੇ ਪੁਰਾਣੇ ਘਰ ਦੇ ਵਿੱਚ ਜਾ ਕੇ ਦੱਸੀਆਂ ਗਈਆਂ। ਆਪਣੀ ਮਾਂ ਨੂੰ ਪਛਾਣ ਲਿਆ ਗਿਆ ਜੋ ਕਿ ਉਸ ਸਮੇਂ ਝਾੜੂ ਲਗਾ ਰਹੀ ਸੀ। ਜਦੋਂ ਕੁੜੀ ਨੇ ਕਿਹਾ ਕਿ ਮਾਂ, ਮੈਂ ਤੇਰੀ ਸੋਮਾ ਹੀ ਆ, ਤਾਂ ਮਾਂ ਨੂੰ ਯਕੀਨ ਨਹੀਂ ਹੋਇਆ। ਪਹਿਲਾਂ ਹੀ ਦਿਲ ਤੇ ਐਡਾ ਵੱਡਾ ਬੋਝ ਸੀ ਕਿਉਂਕਿ ਇਸ ਕੁੜੀ ਦੀ ਮੌਤ ਨੂੰ ਉੱਥੇ ਸਿਰਫ ਦੋ ਸਾਲ ਹੀ ਹੋਏ ਸੀ। ਦੋ ਸਾਲ ਬਾਅਦ ਹੀ ਨਾਲ ਦੇ ਹੀ ਪਿੰਡ ਦੇ ਵਿੱਚ ਇਸ ਕੁੜੀ ਨੇ ਜਨਮ ਲੈ ਲਿਆ ਤੇ ਆਪਣੇ ਘਰ ਜਾ ਕੇ ਦੱਸਿਆ ਕਿ ਮੈਂ ਤੁਹਾਡੀ ਧੀ ਹਾਂ। ਇਸ ਕੁੜੀ ਦਾ ਕਹਿਣਾ ਸੀ ਕਿ ਜੇਕਰ ਮੇਰੇ ਮਾਪਿਓ ਮੈਨੂੰ ਨਾ ਪਛਾਣਦੇ, ਮੈਨੂੰ ਬਹੁਤ ਦੁੱਖ ਹੋਣਾ ਸੀ, ਪਰ ਉਹਨਾਂ ਨੇ ਮੈਨੂੰ ਪਹਿਚਾਣ ਲਿਆ, ਮੈਨੂੰ ਗੋਦ ਦੇ ਵਿੱਚ ਬਿਠਾ ਕੇ ਪਿਆਰ ਦਿੱਤਾ। ਹੋਰ ਵੀ ਕਿੰਨੀਆਂ ਹੀ ਇਹੋ ਜਿਹੀਆਂ ਨਿਸ਼ਾਨੀਆਂ ਕੁੜੀ ਦੇ ਵੱਲੋਂ ਦੱਸੀਆਂ ਗਈਆਂ, ਜਿਵੇਂ ਕਿ ਘੜੀ ਕਿੱਥੇ ਪਈ ਹੈ, ਉਹ ਘੜੀ ਦੱਸੀ ਕਿ ਫੋਟੋ ਦੇ ਪਿੱਛੇ ਹੈ ਤੇ ਪੰਜ ਸਾਲ ਬਾਅਦ ਉਹ ਘੜੀ ਜਾ ਕੇ ਜਦੋਂ ਕੱਢੀ ਤਾਂ ਮਾਂ ਨੇ ਕਿਹਾ ਕਿ ਹਾਂ, ਇਹ ਤਾਂ ਮੇਰੀ ਧੀ ਦੀ ਹੀ ਘੜੀ ਹੈ ਤੇ ਮੈਨੂੰ ਵੀ ਨਹੀਂ ਪਤਾ ਸੀ ਕਿ ਇਹ ਕਿਸੇ ਤਸਵੀਰ ਦੇ ਪਿੱਛੇ ਰੱਖੀ ਹੋਈ ਹੈ। ਛੋਟੀਆਂ-ਮੋਟੀਆਂ ਇਹੋ ਜਿਹੀਆਂ ਹੋਰ ਕਿੰਨੀਆਂ ਹੀ ਗੱਲਾਂ ਕੁੜੀ ਦੇ ਵੱਲੋਂ ਆਪਣੀ ਮਾਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ। ਦੱਸਿਆ ਗਿਆ, ਸਬੂਤ ਦਿੱਤੇ ਗਏ ਕਿ ਮੈਂ ਤੁਹਾਡੀ ਧੀ ਹਾਂ। ਪੁਨਰ ਜਨਮ, ਦੁਬਾਰਾ ਜਨਮ ਲੈਣਾ, Rebirth ਵਾਲੀਆਂ ਇਹੋ ਜਿਹੀਆਂ ਕਹਾਣੀਆਂ ਅਸੀਂ ਦੇਖੀਆਂ ਜ਼ਰੂਰ ਸੀ, ਸੁਣੀਆਂ ਜ਼ਰੂਰ ਸੀ, ਪਰ ਇਸ ਕੁੜੀ ਦੀਆਂ ਗੱਲਾਂ ਸੁਣਨ ਤੋਂ ਬਾਅਦ ਅਤੇ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਤੋਂ ਬਾਅਦ ਇਸ ਗੱਲ ਤੇ ਯਕੀਨ ਹੁੰਦਾ ਜਾ ਰਿਹਾ ਹੈ ਕਿ ਵਾਕਈ ਹੀ ਇਹਨਾਂ ਦੇ ਵਿੱਚ ਕੋਈ ਨਾ ਕੋਈ ਸੱਚਾਈ ਜ਼ਰੂਰ ਹੈ। ਦਰਅਸਲ ਇਹ ਕੁੜੀ ਦਾ ਜਨਮ ਜਿੱਥੇ ਇਸ ਵਾਰੀ ਹੋਇਆ ਸੀ, ਉਸ ਘਰ ਦੇ ਵਿੱਚ ਪੁਰਾਣੇ ਪਿੰਡ ਦਾ ਗ੍ਰੰਥੀ ਆਂਦਾ ਹੁੰਦਾ ਸੀ ਤੇ ਉਹਨਾਂ ਦੇ ਰਾਹੀਂ ਹੀ ਇਹਨਾਂ ਦੀ ਆਪਸੀ ਸਾਂਝ ਪੈਂਦੀ ਹੈ ਤੇ ਕੁੜੀ ਦੱਸਦੀ ਹੈ ਕਿ ਮੈਂ ਵੀ ਫਲਾਣੇ ਪਿੰਡ ਦੀ ਹੀ ਹੁੰਦੀ ਸੀ ਅਤੇ ਉੱਥੇ ਮੇਰੇ ਮਾਪਿਓ ਰਹਿੰਦੇ ਨੇ ਤੇ ਮੈਂ ਇੰਜ ਮਰ ਗਈ ਸੀ। ਆਪਣੀ ਭਾਬੀਆਂ, ਸਹੇਲੀਆਂ, ਰਿਸ਼ਤੇਦਾਰਾਂ, ਸਕੂਲ, ਹਰੇਕ ਚੀਜ਼ ਦੇ ਬਾਰੇ ਇਸ ਕੁੜੀ ਦੇ ਵੱਲੋਂ ਦੱਸਿਆ ਗਿਆ ਜੋ ਕਿ ਹੈਰਾਨ ਕਰ ਦੇਣ ਵਾਲੀਆਂ ਗੱਲਾਂ ਸੀ।
ਤਾਂ ਖੈਰ, ਇਹ ਸਾਰਾ ਕੁਝ ਤਾਂ ਹੋ ਗਿਆ, ਪਰ ਮਾਪਿਓ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਸਾਡੀ ਧੀ ਦੁਬਾਰਾ ਇਸ ਧਰਤੀ ਤੇ ਆਈ ਹੈ, ਬਿਲਕੁਲ ਠੀਕ ਠਾਕ ਹੈ, ਚੰਗੇ ਕਰਮ ਹੋਣਗੇ, ਇਸੇ ਕਰਕੇ ਹੀ ਉਸ ਨੂੰ ਮਨੁੱਖਾ ਜਨਮ ਦੁਬਾਰਾ ਮਿਲਿਆ। ਅਤੇ ਹੁਣ ਇੱਕ ਨਹੀਂ ਸਗੋਂ ਇਸ ਕੁੜੀ ਦੇ ਕੋਲ ਦੋ ਪਰਿਵਾਰ ਨੇ। ਇਸ ਦੇ ਪਹਿਲਾਂ ਦੇ ਮਾਪਿਓ ਵੀ ਇਸ ਕੁੜੀ ਨੂੰ ਦਿਨ ਤਿਉਹਾਰ ਤੇ ਖੁਸ਼ੀਆਂ ਦੇਣ ਆਉਂਦੇ ਨੇ ਤੇ ਹੁਣ ਜਿੱਥੇ ਇਹ ਰਹਿ ਰਹੀ ਹੈ ਉਹ ਮਾਪਿਓ ਤਾਂ ਇਸ ਨੂੰ ਹੱਦੋਂ ਵੱਧ ਪਿਆਰ ਕਰਦੇ ਹੀ ਨੇ।
ਇਸ ਸੋਹਣੀ ਜਿਹੀ ਮਾਸੂਮ ਬੱਚੀ ਨੂੰ ਸੁਮਨ ਕਹੀਏ ਜਾਂ ਫਿਰ ਗੁਰਜੋਤ, ਪਿਛਲੇ ਜਨਮ ਦੀਆਂ ਯਾਦਾਂ ਉਸ ਨੂੰ ਸਾਰੀਆਂ ਯਾਦ ਨੇ। ਪਤਾ ਲੱਗਿਆ ਸੀ ਉਸ ਨੂੰ ਕਿ ਕਿੰਜ ਉਸਨੇ ਆਖਰੀ ਸਾਹ ਲਏ ਨੇ। ਆਪਣੀ ਪੁਰਾਣੀ ਮਾਂ ਦੇ ਕੋਲ ਜਦੋਂ ਜਾਂਦੀ ਹੈ ਤਾਂ ਉਹ ਘਰ ਦੇ ਵਿੱਚ ਝਾੜੂ ਲਗਾ ਰਹੀ ਸੀ, ਪਰ ਉਸ ਨੂੰ ਘੁੱਟ ਕੇ ਜੱਫੀ ਪਾ ਕੇ ਮਿਲੀ ਅਤੇ ਉਹ ਸਭ ਕੁਝ ਦੱਸ ਦਿੱਤਾ ਜੋ ਸਿਰਫ ਇੱਕ ਮਾਂ ਤੇ ਧੀ ਨੂੰ ਹੀ ਪਤਾ ਸੀ। ਇਹ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਤੁਹਾਨੂੰ ਯਕੀਨ ਤਾਂ ਨਹੀਂ ਹੋਣਾ ਕਿ ਇਸ ਕੁੜੀ ਨੂੰ ਆਪਣਾ ਪੁਰਾਣਾ ਜਨਮ ਚੰਗੀ ਤਰ੍ਹਾਂ ਯਾਦ ਹੈ। ਤਾਂ ਆਖਿਰਕਾਰ ਇਹ ਆਪਣੇ ਪੁਰਾਣੇ ਪਰਿਵਾਰ ਦੇ ਕੋਲ ਕਿਵੇਂ ਪਹੁੰਚੀ, ਕਿਵੇਂ ਉਸਦੇ ਮਾਪੇ ਅੱਜ ਵੀ ਉਸਦੇ ਨਵੇਂ ਘਰ ਦੇ ਵਿੱਚ ਆਉਂਦੇ ਨੇ ਅਤੇ ਉਹ ਦੋਹਾਂ ਨੂੰ ਹੀ ਮੰਮੀ ਡੈਡੀ ਕਹਿੰਦੀ ਹੈ। ਪਹਿਲੇ ਜਨਮ ਦੇ ਵਿੱਚ ਕੋਈ ਚੰਗਾ ਕਰਮ ਕੀਤਾ ਹੋਣਾ ਉਸਨੇ ਕਿ ਹੁਣ ਦੁਬਾਰਾ ਵੀ ਮਨੁੱਖੀ ਜਨਮ ਮਿਲਿਆ, ਨਹੀਂ ਤਾਂ ਕੋਈ ਪਸ਼ੂ ਬਣ ਜਾਂਦਾ ਹੈ ਜਾਂ ਫਿਰ ਕਿਸੇ ਹੋਰ ਜੂਨ ਦੇ ਵਿੱਚ ਜਨਮ ਲੈਂਦਾ ਹੈ। ਇਹ ਬੋਲ ਇਸੇ ਮਾਸੂਮ ਬੱਚੀ ਦੇ ਨੇ ਕਿ ਜਦੋਂ ਇਸ ਨੂੰ ਪੁੱਛਿਆ ਗਿਆ ਕਿ ਤੂੰ ਫਿਰ ਤੋਂ ਕਿਵੇਂ ਮਨੁੱਖਾ ਜਨਮ ਲੈ ਲਿਆ, ਤਾਂ ਉਸਨੇ ਇਹ ਸ਼ਬਦਾਵਲੀ ਵਰਤੀ। ਛੋਟੀ ਜਿਹੀ ਬੱਚੀ ਪਰ ਗੱਲਾਂ ਵੱਡੀਆਂ ਕਰਦੀ ਹੈ ਅਤੇ ਨਾਲ ਹੀ ਵੱਡਿਆਂ ਵਾਲੇ ਸਾਰੇ ਕੰਮਕਾਰ ਵੀ ਕਰ ਲੈਂਦੀ ਹੈ। ਡੇਢ ਸਾਲ ਦੀ ਸੀ ਤਾਂ ਦਾਦਾ ਜੀ ਦਾ ਹੱਥ ਫੜ ਕੇ ਉਹਨਾਂ ਨੂੰ ਬਾਹਰ ਲੈ ਗਈ। ਦੱਸਿਆ ਕਿ ਮੇਰਾ ਪਿੰਡ ਇਹ ਨਹੀਂ ਸਗੋਂ ਉੱਥੇ ਹੈ ਜਿੱਥੋਂ ਰੇਲ ਗੱਡੀ ਨਿਕਲਦੀ ਹੈ। ਉਹਨਾਂ ਨੂੰ ਲੱਗਿਆ ਕਿ ਕਿਤੇ ਬੱਚੀ ਨੂੰ ਕੋਈ ਸੁਪਨਾ ਆਇਆ ਹੋਣਾ ਜਿਸ ਤੇ ਚੱਲਦੇ ਹੋਏ ਉਹ ਇਹੋ ਜਿਹੀਆਂ ਗੱਲਾਂ ਕਰ ਰਹੀ ਹੈ। ਬੱਚੀ ਨੇ ਜਦੋਂ ਹੋਰ ਗੱਲਾਂ ਦੱਸਣੀਆਂ ਸ਼ੁਰੂ ਕੀਤੀਆਂ ਤਾਂ ਇੱਕ ਇੱਕ ਕਰਕੇ ਸਾਰੇ ਘਰ ਪਰਿਵਾਰ ਦੇ ਮੈਂਬਰ ਇਕੱਠੇ ਹੋਣ ਲੱਗੇ ਅਤੇ ਬਾਅਦ ਦੇ ਵਿੱਚ ਘਰ ਦੇ ਬਜ਼ੁਰਗਾਂ ਨੂੰ ਇਸ ਸੰਬੰਧੀ ਦੱਸਿਆ ਗਿਆ। ਦਾਦੀ ਜੀ ਨੇ ਪਾਠੀ ਸਿੰਘ ਨੂੰ ਇਸ ਬਾਬਤ ਦੱਸਿਆ ਕਿ ਤੁਹਾਡੇ ਪਿੰਡ ਦੇ ਵਿੱਚ ਇਹ ਕੁੜੀ ਕਹਿੰਦੀ ਹੈ ਕਿ ਮੇਰਾ ਪਹਿਲਾਂ ਜਨਮ ਹੋਇਆ ਸੀ ਅਤੇ ਉਸ ਦਾ ਸਾਰਾ ਟੱਬਰ ਵੀ ਉੱਥੇ ਹੀ ਰਹਿੰਦਾ ਹੈ। ਇਹ ਸੁਣਨ ਤੋਂ ਬਾਅਦ ਉਸ ਪਾਠੀ ਸਿੰਘ ਦੇ ਵੱਲੋਂ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਈ ਜਾਂਦੀ ਹੈ ਅਤੇ ਪਤਾ ਲਗਾਇਆ ਜਾਂਦਾ ਹੈ ਕਿ ਇਹੋ ਜਿਹਾ ਕੋਈ ਪਰਿਵਾਰ ਉੱਥੇ ਹੈ ਜਾਂ ਫਿਰ ਨਹੀਂ। ਨਾਲ ਹੀ ਉਸ ਪਰਿਵਾਰ ਦੀਆਂ ਕੁਝ ਤਸਵੀਰਾਂ ਮੰਗਵਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਕੁੜੀ ਇੱਕ ਇੱਕ ਕਰਕੇ ਫੋਟੋਆਂ ਦੇ ਰਾਹੀਂ ਸਭ ਨੂੰ ਪਹਿਚਾਣ ਲੈਂਦੀ ਹੈ। ਦੱਸਦੀ ਹੈ ਕਿ ਇਹ ਮੇਰੇ ਪਿਤਾ ਜੀ ਨੇ ਅਤੇ ਇਹ ਮੇਰੀ ਮਾਤਾ ਹੈ। ਇੰਨਾ ਹੀ ਨਹੀਂ, ਘਰ ਦੇ ਵਿੱਚ ਭਾਬੀਆਂ ਤੇ ਭਰਾ ਵੀ ਹੁੰਦੇ ਨੇ। ਉਹਨੇ ਇਹ ਵੀ ਦੱਸਿਆ ਕਿ ਇਸ ਭਰਾ ਨੇ ਮੇਰੇ ਇੱਕ ਵਾਰ ਗਲਾਸ ਵੀ ਮਾਰਿਆ ਸੀ। ਹੈਰਾਨ ਕਰਦੀ ਗੱਲ ਤਾਂ ਇਹ ਹੈ ਕਿ ਉਸ ਗਿਲਾਸ ਮਾਰੇ ਦਾ ਨਿਸ਼ਾਨ ਇਸ ਜਨਮ ਦੇ ਵਿੱਚ ਵੀ ਕੁੜੀ ਦੇ ਸਰੀਰ ਦੇ ਉੱਪਰ ਮੌਜੂਦ ਹੈ।
ਜਦੋਂ ਉਸ ਕੁੜੀ ਦੀ ਸਹੇਲੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਿਛਲੇ ਜਨਮ ਦੀ ਫੋਟੋ ਮੰਗਵਾਈ ਤਾਂ ਉਸਨੇ ਸਾਰੀ ਕੁੜੀਆਂ ਦੇ ਵਿੱਚੋਂ ਆਪਣੇ ਆਪ ਨੂੰ ਪਹਿਚਾਣ ਲਿਆ। ਫੋਟੋ ਦੇਖਦੇ ਹੀ ਦੱਸਿਆ ਕਿ ਦੂਜੇ ਨੰਬਰ ਤੇ ਮੈਂ ਖੜ੍ਹੀ ਹਾਂ, ਸਕੂਲ ਡਰੈਸ ਦੇ ਵਿੱਚ ਹਾਂ ਅਤੇ ਨਾਮ ਮੇਰਾ ਪਹਿਲੇ ਜਨਮ ਦੇ ਵਿੱਚ ਸੁਮਨਦੀਪ ਕੌਰ ਸੀ, ਜਿਸ ਨੂੰ ਪਿਆਰ ਦੇ ਨਾਲ ਮਾਂ ਸੋਮਾ ਆਖਦੀ ਸੀ। ਇਹ ਫੋਟੋ ਅੱਠਵੀਂ ਕਲਾਸ ਦੇ ਵਿੱਚ ਖਿਚਵਾਈ ਗਈ ਸੀ ਅਤੇ ਇਸ ਜਨਮ ਦੇ ਵਿੱਚ ਉਸਦੇ ਡੇਢ ਦੋ ਸਾਲ ਦੀ ਹੋਣ ਤੇ ਹੀ ਕਹਿਣ ਲੱਗ ਪਈ ਕਿ ਮੇਰਾ ਪਿੰਡ ਲਾਲਾ ਹੈ। ਹਾਲਾਂਕਿ ਉਹ ਉਸ ਸਮੇਂ ਤੋਤਲੀ ਬੋਲਦੀ ਸੀ, ਜਿਸ ਦੇ ਚਲਦੇ ਪਰਿਵਾਰ ਨੂੰ ਪਿੰਡ ਦਾ ਨਾਮ ਸਮਝਣ ਦੇ ਵਿੱਚ ਥੋੜ੍ਹੀ ਮੁਸ਼ਕਿਲ ਆਈ। ਕੁਦਰਤੀ ਉਸ ਪਿੰਡ ਦੇ ਗ੍ਰੰਥੀ ਸਾਹਿਬ ਉਹਨਾਂ ਦੇ ਘਰ ਆਉਂਦੇ ਹੁੰਦੇ ਸੀ। ਗ੍ਰੰਥੀ ਸਿੰਘ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮੈਂ ਇਸ ਬਾਰੇ ਆਪਣੇ ਪਿੰਡ ਦੇ ਵਿੱਚ ਜਾ ਕੇ ਗੱਲ ਜ਼ਰੂਰ ਕਰਾਂਗਾ। ਇਸ ਤਰ੍ਹਾਂ ਹੀ ਗ੍ਰੰਥੀ ਸਿੰਘ ਦੇ ਵੱਲੋਂ ਹੀ ਸੁਮਨਦੀਪ ਨੂੰ ਉਸਦੇ ਪਰਿਵਾਰ ਦੇ ਨਾਲ ਮਿਲਵਾਇਆ ਗਿਆ। ਬੱਸ ਦੇ ਥੱਲੇ ਆ ਕੇ ਕੁੜੀ ਦੀ ਜਾਨ ਗਈ ਸੀ। ਉਸਨੇ ਉਹ ਸਾਰੀ ਘਟਨਾ ਵੀ ਬਿਆਨ ਕੀਤੀ ਕਿ ਕਿਵੇਂ ਬੱਸ ਉਸ ਦੇ ਉੱਪਰੋਂ ਲੰਘ ਗਈ ਸੀ। ਇਹ ਉਹ ਵਾਰਦਾਤ, ਉਹ ਘਟਨਾ ਸੀ ਜਿਸ ਦੇ ਬਾਰੇ ਸਿਰਫ ਉਹੀ ਚੰਗੀ ਤਰ੍ਹਾਂ ਜਾਣਦੀ ਸੀ। ਇਸ ਤੋਂ ਇਲਾਵਾ ਵੀ ਕਈ ਗੱਲਾਂ ਅਜਿਹੀਆਂ ਹੋਈਆਂ ਜਿਨ੍ਹਾਂ ਦੇ ਬਾਰੇ ਸਿਰਫ ਕੁੜੀ ਨੂੰ ਹੀ ਪਤਾ ਸੀ ਅਤੇ ਇੱਕ ਇੱਕ ਕਰਕੇ ਜਦੋਂ ਉਹ ਦੱਸਦੀ ਹੈ ਕਿ ਘਰ ਦਾ ਸਮਾਨ ਫਲਾਣੀ ਥਾਂ ਤੇ ਪਿਆ ਅਤੇ ਉਸ ਰਾਤ ਮੈਨੂੰ ਮਾਂ ਨੇ ਇਹ ਕਿਹਾ ਸੀ ਅਤੇ ਡੋਲੂ ਭਾਬੀ ਦੇ ਘਰ ਹੈ, ਇਹ ਸਾਰੀਆਂ ਗੱਲਾਂ ਸੁਣ ਕੇ ਸਾਰਾ ਪਰਿਵਾਰ ਹੈਰਾਨ ਹੋ ਗਿਆ। ਪਿੰਡ ਵਾਲੇ ਗੱਡੀਆਂ ਭਰ ਭਰ ਉਸ ਨੂੰ ਦੇਖਣ ਆਉਂਦੇ ਨੇ, ਮਿਲਣ ਆਉਂਦੇ ਨੇ ਅਤੇ ਸੁਮਨ ਹਰੇਕ ਨੂੰ ਪਹਿਚਾਣ ਲੈਂਦੀ ਹੈ। ਕੁੜੀ ਨੇ ਦੱਸਿਆ ਕਿ ਜਦੋਂ ਉਹ ਮੰਮੀ ਨੂੰ ਪਹਿਲੀ ਵਾਰ ਮਿਲੀ ਤਾਂ ਉਹ ਘਰ ਦੇ ਵਿੱਚ ਝਾੜੂ ਲਗਾ ਰਹੇ ਸਨ। ਉਸ ਨੂੰ ਘੁੱਟ ਕੇ ਜੱਫੀ ਪਾ ਲਈ ਕੁੜੀ ਨੇ ਅਤੇ ਕਿਹਾ ਕਿ ਮੈਂ ਤੁਹਾਡੀ ਸੁਮਨ ਹਾਂ, ਜਿਸ ਦਾ ਪਿਛਲੇ ਜਨਮ ਦੇ ਵਿੱਚ ਐਕਸੀਡੈਂਟ ਹੋਇਆ ਸੀ ਅਤੇ ਉਹ ਤੁਹਾਡੇ ਤੋਂ ਦੂਰ ਹੋ ਗਈ ਸੀ। ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਤਾਂ ਆ ਗਏ ਉਹ ਸਭ ਕੁਝ ਯਾਦ ਕਰਕੇ, ਪਰ ਮਾਂ ਨੂੰ ਇੱਕ ਪਲ ਦੇ ਲਈ ਭੋਰਾ ਵੀ ਯਕੀਨ ਨਹੀਂ ਹੋਇਆ। ਮਾਂ ਕਹਿੰਦੀ, ਤੂੰ ਕੌਣ ਹੈ? ਮੈਂ ਤਾਂ ਤੈਨੂੰ ਨਹੀਂ ਪਹਿਚਾਣਿਆ, ਤੇਰੀ ਸ਼ਕਲ ਉਹ ਨਹੀਂ ਹੈ। ਕੁੜੀ ਫਿਰ ਦੱਸਦੀ ਹੈ ਕਿ ਮੈਂ ਸੋਮਾ, ਸੁਮਨਦੀਪ, ਜਿਹੜੀ ਪਿਛਲੇ ਜਨਮ ਦੇ ਵਿੱਚ ਇੰਜ ਮਰ ਗਈ ਸੀ, ਹੁਣ ਮੈਂ ਉੱਥੇ ਜਨਮ ਲਿਆ। ਤੇ ਕੁੜੀ ਨੇ ਆਪਣੇ ਬਾਰੇ ਹੋਰ ਵੀ ਕਈ ਗੱਲਾਂ ਦੱਸੀਆਂ। ਜਦੋਂ ਸਾਰੀ ਕਹਾਣੀ ਦੱਸੀ ਤਾਂ ਮਾਂ ਕੁੜੀ ਨੂੰ ਗੋਦ ਦੇ ਵਿੱਚ ਲੈ ਕੇ ਬੈਠ ਗਈ ਅਤੇ ਰੋਣ ਲੱਗ ਪਈ। ਮਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਆਏ, ਆਪਣੀ ਉਸੇ ਸੁਮਨ ਨੂੰ ਯਾਦ ਕਰਕੇ ਜੋ ਤੇਰਾਂ ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਤੋਂ ਚਲੀ ਗਈ ਸੀ। ਉਸ ਕੁੜੀ ਨੇ ਉਹ ਸਾਰੀਆਂ ਗੱਲਾਂ ਦੱਸੀਆਂ ਜੋ ਘਰ ਪਰਿਵਾਰ ਦੇ ਵਿੱਚ ਹੁੰਦੀਆਂ ਸੀ, ਉਹ ਗੱਲਾਂ ਜੋ ਸਿਰਫ ਮਾਂ ਤੇ ਧੀ ਨੂੰ ਹੀ ਪਤਾ ਸੀ। ਜਿਵੇਂ ਕਿ ਜਦੋਂ ਉਹ ਵਰਤ ਰੱਖਦੀ ਸੀ ਤਾਂ ਉਦੋਂ ਤਿੰਨ ਭਾਬੀਆਂ ਸੀ, ਬਦਲ-ਬਦਲ ਕੇ ਉਹਨਾਂ ਦੇ ਕੋਲੋਂ ਦੁੱਧ ਲੈ ਕੇ ਆਉਂਦੀ ਸੀ। ਉਸਨੇ ਦੱਸਿਆ ਕਿ ਉਹ ਆਖਰੀ ਦਿਨ ਜਦੋਂ ਉਸਦੀ ਜਾਨ ਗਈ ਤਾਂ ਉਹ ਕਿਹੜੀ ਭਾਬੀ ਦੇ ਘਰ ਗਈ ਸੀ ਅਤੇ ਡੋਲੂ ਕਿੱਥੋਂ ਲੈ ਕੇ ਆਈ ਸੀ।
ਉਸੇ ਸਮੇਂ ਹੀ, ਉਸੇ ਦਿਨ ਹੀ ਉਸ ਕੁੜੀ ਦੀ ਜਾਨ ਜਾਂਦੀ ਹੈ। ਕੁੜੀ ਨੇ ਦੱਸਿਆ ਕਿ ਪਹਿਲਾਂ ਮੇਰੀ ਕਾਪੀ ਹੇਠਾਂ ਡਿੱਗੀ, ਫਿਰ ਜਦੋਂ ਉਹ ਚੱਕਣ ਲੱਗਦੀ ਹੈ ਤਾਂ ਸੈਂਡਲ ਖੁੱਲ੍ਹ ਗਿਆ। ਉਸ ਨੂੰ ਹੀ ਚੱਕਦੇ ਸਮੇਂ ਸਾਹਮਣੇ ਤੋਂ ਇੱਕ ਬੱਸ ਆ ਗਈ ਅਤੇ ਉਸ ਤੋਂ ਉੱਪਰੋਂ ਨਿਕਲ ਗਈ। ਇਸ ਤਰ੍ਹਾਂ ਹੀ ਕੁੜੀ ਦੀ ਜਾਨ ਗਈ ਅਤੇ ਇਹ ਸਾਰੀ ਘਟਨਾ ਉਸਨੇ ਆਪਣੇ ਮਾਪਿਆਂ ਨੂੰ ਵੀ ਦੱਸੀ। ਉਸ ਦਿਨ ਮਾਂ ਅਤੇ ਭਾਬੀ ਘਰ ਵੀ ਗਈ ਸੀ ਉਹ ਅਤੇ ਪੁੱਛਿਆ ਕਿ ਡੋਲੂ ਤੁਹਾਡੇ ਘਰ ਹੀ ਸੀ? ਤਾਂ ਉਸ ਭਾਬੀ ਨੇ ਵੀ ਕਿਹਾ ਕਿ ਹਾਂ, ਡੋਲੂ ਸਾਡੇ ਘਰ ਸੀ ਅਤੇ ਉਹ ਤੇਰੀ ਮਾਂ ਨੂੰ ਵਾਪਸ ਕਰ ਦਿੱਤਾ। ਮਾਂ ਨੇ ਕਿਹਾ ਕਿ ਮੈਂ ਤਾਂ ਸਿਰਫ ਪਤਾ ਲਗਾਉਣਾ ਚਾਹੁੰਦੀ ਸੀ ਕਿ ਤੂੰ ਮੇਰੀ ਸੋਮਾ ਹੀ ਹੈ ਜਾਂ ਫਿਰ ਨਹੀਂ। ਕਹਿੰਦੇ ਜੇ ਨਾ ਮੰਨਦੇ ਮੰਮੀ ਪਾਪਾ ਤਾਂ ਕੁੜੀ ਦਾ ਦਿਲ ਬਹੁਤ ਦੁਖਣਾ ਸੀ। ਉਸਨੇ ਬਹੁਤ ਕੁਝ ਕੀਤਾ ਆਪਣੀ ਮਾਂ ਨੂੰ ਮਾਂ ਕਹਿਣ ਦੇ ਲਈ ਕਿ ਉਸਦੀ ਮਾਂ ਵੀ ਉਸਨੂੰ ਉਸੇ ਤਰ੍ਹਾਂ ਹੀ ਬੱਚਿਆਂ ਦੀ ਤਰ੍ਹਾਂ ਪਿਆਰ ਕਰੇ। ਦੂਸਰਾ ਜਨਮ ਭਾਵੇਂ ਲੈ ਲਿਆ, ਪਰ ਉਹ ਸਭ ਕੁਝ ਦਿਲ ਦੇ ਵਿੱਚ ਸਮਾਇਆ ਹੋਇਆ। ਕਿੰਜ ਉਸ ਦੀ ਜਾਨ ਗਈ ਅਤੇ ਉਸ ਦਾ ਪਰਿਵਾਰ ਰੋਇਆ ਸੀ, ਉਸ ਨੂੰ ਆਪਣਾ ਘਰ-ਬਾਰ ਛੱਡਣਾ ਪਿਆ, ਇਸ ਦੁਨੀਆ ਤੋਂ ਜਾਣਾ ਪਿਆ। ਇਹ ਸਭ ਕੁਝ ਇਹ ਤੇਰਾਂ ਕੁ ਸਾਲ ਦੀ ਕੁੜੀ ਦੱਸ ਰਹੀ ਹੈ। ਉਸਨੇ ਕਿਹਾ ਕਿ ਮੇਰਾ ਦਿਲ ਟੁੱਟ ਜਾਣਾ ਸੀ ਜੇਕਰ ਮਾਪੇ ਉਸ ਦੀਆਂ ਇਹਨਾਂ ਸਾਰੀਆਂ ਗੱਲਾਂ ਤੇ ਯਕੀਨ ਨਾ ਕਰਦੇ, ਜੇਕਰ ਉਸ ਨੂੰ ਮਿਲਣ ਨਾ ਆਉਂਦੇ। ਇਸ ਕਰਕੇ ਜਦੋਂ ਉਹਨਾਂ ਨੇ ਪਹਿਚਾਣ ਲਿਆ ਤਾਂ ਮਨ ਬਹੁਤ ਖੁਸ਼ ਹੋਇਆ। ਸਵਾ ਕੁ ਦੋ ਸਾਲ ਦਾ ਬੱਚਾ ਆਖਿਰਕਾਰ ਹੁੰਦਾ ਹੀ ਕੀ ਹੈ। ਉਸ ਸਮੇਂ ਉਹ ਆਪਣੇ ਘਰਦਿਆਂ ਦਾ ਹੱਥ ਫੜ ਫੜ ਕੇ ਕਹਿੰਦੀ ਹੁੰਦੀ ਸੀ ਕਿ ਮੇਰਾ ਘਰ ਉੱਥੇ ਹੈ ਜਿੱਥੋਂ ਰੇਲ ਗੱਡੀ ਲੰਘਦੀ ਹੈ। ਇਸ ਕਰਕੇ ਹੁਣ ਕੁੜੀ ਬਹੁਤ ਖੁਸ਼ ਹੈ ਕਿਉਂਕਿ ਉਸ ਦੇ ਕੋਲ ਦੋਵੇਂ ਹੀ ਪਰਿਵਾਰ ਨੇ। ਇਸ ਤੋਂ ਬਾਅਦ ਜਦੋਂ ਕੁੜੀ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਆਪਣੇ ਪੁਰਾਣੇ ਘਰ ਦੇ ਵਿੱਚ ਕਿਉਂ ਨਹੀਂ ਰਹਿ ਰਹੇ, ਕਿ ਉਹ ਤੁਹਾਨੂੰ ਨਹੀਂ ਚਾਹੁੰਦੇ ਕਿ ਲੈ ਕੇ ਜਾਣ, ਤਾਂ ਇੱਥੇ ਵੀ ਦੋਵੇਂ ਹੀ ਮਾਂ-ਬਾਪ ਇਸ ਬੱਚੀ ਨੂੰ ਪਿਆਰ ਕਰਦੇ ਸੀ। ਉਹ ਵੀ ਚਾਹੁੰਦੇ ਸੀ ਕਿ ਸਾਡੇ ਕੋਲ ਵਾਪਸ ਆ ਜਾਵੇ, ਪਰ ਕੁੜੀ ਨੇ ਇਹ ਫੈਸਲਾ ਲਿਆ ਅਤੇ ਨਾਲ ਹੀ ਪਰਿਵਾਰ ਨੇ ਵੀ ਕਿ ਉਹ ਇੱਥੇ ਹੀ ਰਹੇਗੀ। ਉੱਥੋਂ ਦੇ ਘਰ ਦੇ ਸਾਰੇ ਵਧੀਆ ਵਰਤਦੇ ਨੇ, ਉਹਨਾਂ ਦੇ ਘਰ ਆਉਂਦੇ ਜਾਂਦੇ ਨੇ। ਹਰ ਦਿਨ ਤਿਉਹਾਰ 'ਤੇ ਕੁੜੀ ਨੂੰ ਸਮਾਨ ਦੇ ਨਾਲ ਨਾਲ ਢੇਰ ਸਾਰਾ ਪਿਆਰ ਵੀ ਦੇ ਕੇ ਜਾਂਦੇ ਨੇ। ਉਹ ਕਹਿੰਦੀ ਸੀ ਕਿ ਸਾਡੇ ਨਾਲ ਚੱਲੋ, ਪਰ ਉਸਨੇ ਕਿਹਾ ਕਿ ਨਹੀਂ, ਇੱਥੇ ਮੇਰੇ ਡੈਡੀ ਨੇ। ਇੱਕ ਹੋਰ ਗੱਲ ਜੋ ਕਿ ਬੜੀ ਹੀ ਅਜੀਬ ਹੈ, ਨਾ ਮੰਨਣ ਯੋਗ ਲੱਗਦੀ ਹੈ, ਪਰ ਇਹ ਸੱਚ ਹੈ। ਪਿਛਲੇ ਜਨਮ ਦੇ ਵਿੱਚ ਜਦੋਂ ਭਰਾ ਦੇ ਨਾਲ ਲੜਾਈ ਹੋਈ ਸੀ ਤਾਂ ਉਸਨੇ ਸਿਰ ਦੇ ਉੱਪਰ ਗਲਾਸ ਮਾਰਿਆ। ਰਿਪੀਟ। ਪਿਛਲੇ ਜਨਮ ਦੇ ਵਿੱਚ ਜਦੋਂ ਭਰਾ ਦੇ ਨਾਲ ਲੜਾਈ ਹੋਈ ਸੀ ਤਾਂ ਉਸਨੇ ਗਲਾਸ ਮਾਰਿਆ ਅਤੇ ਉਸ ਦਾ ਨਿਸ਼ਾਨ ਵੀ ਹੁਣ ਇਸ ਕੁੜੀ ਦੇ ਸਰੀਰ ਦੇ ਉੱਪਰ ਹੈ। ਕੁੜੀ ਨੇ ਦੱਸਿਆ ਕਿ ਕਿੰਜ ਇਹ ਸਾਰੀਆਂ ਘਟਨਾਵਾਂ ਵਾਪਰੀਆਂ ਸੀ ਅਤੇ ਹੁਣ ਉਹ ਨੌਵੀਂ ਕਲਾਸ ਦੇ ਵਿੱਚ ਹੈ, ਪਰ ਉਸ ਦੀ ਸਮਝ ਕੁਝ ਵੱਡਿਆਂ ਵਰਗੀ ਹੈ। ਉਹ ਖੇਡਣਾ ਹੁਣ ਪਸੰਦ ਨਹੀਂ ਕਰਦੀ। ਬਾਰ੍ਹਵੀਂ ਜਮਾਤ ਤੱਕ ਦੇ ਜਵਾਕਾਂ ਨੂੰ ਪੜ੍ਹਾ ਦਿੰਦੀ ਹੈ।
ਸਿਲਾਈ ਕਢਾਈ ਕਰਨਾ, ਸਵੈਟਰ ਬੁਣਨਾ, ਇਹ ਸਾਰੇ ਸ਼ੌਂਕ ਦੇ ਨਾਲ ਨਾਲ ਉਹ ਬਾਖੂਬੀ ਜਾਣਦੀ ਹੈ। ਸਹੇਲੀਆਂ ਨੂੰ ਵੀ ਲੱਗਿਆ ਕਿ ਇਹ ਕਿਹੋ ਜਿਹੀਆਂ ਗੱਲਾਂ ਕਰਦੀ ਹੈ, ਪਰ ਹੌਲੀ-ਹੌਲੀ ਸਭ ਨੂੰ ਪਤਾ ਲੱਗ ਗਿਆ ਕਿ ਇਹਦੀਆਂ ਗੱਲਾਂ ਦੇ ਵਿੱਚ ਕਿੰਨੀ ਸੱਚਾਈ ਹੈ। ਪੰਜਵੀਂ ਕਲਾਸ ਤੋਂ ਸਹੇਲੀਆਂ ਉਸ ਨੂੰ ਜਾਣਦੀਆਂ ਨੇ। ਦੱਸਿਆ ਕਿ ਫੋਟੋ ਦਿਖਾ ਕੇ ਇਹ ਮੈਂ ਆ। ਪਹਿਲਾਂ ਕਿਸੇ ਨੇ ਵੀ ਉਸ ਦੀ ਗੱਲ ਤੇ ਯਕੀਨ ਨਹੀਂ ਕੀਤਾ। ਸਹੇਲੀਆਂ ਕਹਿੰਦੀਆਂ ਕਿ ਤੂੰ ਤਾਂ ਸਾਡੇ ਨਾਲ ਪੜ੍ਹਦੀ ਐ ਤੇ ਇਹ ਕੁੜੀ ਤਾਂ ਵੱਡੀ ਐ, ਤੂੰ ਇਹ ਨਹੀਂ ਹੋ ਸਕਦੀ, ਤੂੰ ਤਾਂ ਸਾਡੀ ਸਹੇਲੀ ਐ। ਫਿਰ ਉਸ ਤੋਂ ਬਾਅਦ ਕੁੜੀ ਨੇ ਜਦੋਂ ਗੱਲਾਂ ਦੱਸੀਆਂ ਤਾਂ ਸਭ ਨੇ ਯਕੀਨ ਕਰ ਲਿਆ। ਪਿਤਾ ਵੀ ਅਕਸਰ ਜਦੋਂ ਸਕੂਲ ਦੇ ਵਿੱਚ ਫੀਸ ਭਰਨ ਜਾਂਦੇ ਨੇ ਤਾਂ ਉੱਥੇ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਇਹ ਸਭ ਕੁਝ ਜਾਣਦੀ ਹੈ ਤੇ ਕਿਵੇਂ ਜਾਣਦੀ ਹੈ। ਗੱਡੀਆਂ ਭਰ ਭਰ ਕੇ ਰਿਸ਼ਤੇਦਾਰ ਆਉਂਦੇ ਨੇ, ਉਹ ਪਹਿਚਾਣ ਲੈਂਦੀ ਹੈ ਕਿ ਇਹ ਮੇਰੀ ਕੱਚੀ ਭਾਬੀ ਹੈ ਜਾਂ ਫਿਰ ਕੋਈ ਹੋਰ। ਮੌਤ ਦੇ ਦੋ ਕੁ ਸਾਲ ਬਾਅਦ ਹੀ ਕੁੜੀ ਨੇ ਹੁਣ ਦੁਬਾਰਾ ਜਨਮ ਲੈ ਲਿਆ। ਕਿਹਾ ਜਾਂਦਾ ਹੈ ਕਿ ਪਹਿਲਾਂ ਉਸ ਦੀ ਉਮਰ ਪੰਦਰਾਂ ਕੁ ਸਾਲ ਦੀ ਸੀ ਅਤੇ ਹੁਣ ਉਹ ਤੇਰ੍ਹਾਂ ਸਾਲ ਦੀ ਹੈ। ਡੇਢ ਤਿੰਨ ਸਾਲ ਦੇ ਹੋਣ ਤੇ ਹੀ ਉਸ ਨੂੰ ਸਭ ਕੁਝ ਪਤਾ ਲੱਗ ਗਿਆ ਸੀ ਕਿ ਉਸ ਦਾ ਪਰਿਵਾਰ ਕਿੱਥੇ ਹੈ। ਇਸ ਪਰਿਵਾਰ ਨੇ ਵੀ ਉਸ ਦੀ ਗੱਲ ਮੰਨੀ, ਉਸ ਤੇ ਯਕੀਨ ਕੀਤਾ ਅਤੇ ਉਸ ਨੂੰ ਉਸ ਦੇ ਪੁਰਾਣੇ ਪਰਿਵਾਰ ਦੇ ਨਾਲ ਉਹ ਮਿਲਣ ਤੱਕ ਵੀ ਲੈ ਕੇ ਗਏ, ਉਹਨਾਂ ਦੇ ਪਿੰਡ ਤੱਕ ਲੈ ਗਏ ਅਤੇ ਮਾਪਿਆਂ ਦੇ ਨਾਲ ਵੀ ਗੱਲਬਾਤ ਕਰਵਾਈ। ਇਹ ਸਭ ਨੂੰ ਇਹ ਪਰਿਵਾਰ ਮਹਾਰਾਜ ਦੀ ਕਿਰਪਾ ਹੀ ਮੰਨਦਾ ਹੈ। ਉਹ ਕਹਿੰਦਾ ਹੈ ਕਿ ਇਹ ਰੱਬ ਦਾ ਹੀ ਦਿੱਤਾ ਸਭ ਕੁਝ ਹੈ, ਕੁਝ ਰਹਿ ਗਿਆ ਹੋਣਾ ਇਸ ਦਾ, ਜਿਸ ਕਰਕੇ ਰੱਬ ਨੇ ਇਸ ਨੂੰ ਫਿਰ ਤੋਂ ਵਾਪਿਸ ਭੇਜ ਦਿੱਤਾ ਹੈ। ਇੱਕ ਆਖਰੀ ਗੱਲ ਜੋ ਕੁੜੀ ਨੇ ਦੱਸੀ ਉਹ ਇਹ ਸੀ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਜਦੋਂ ਉਹ ਪਹਿਲੇ ਜਨਮ ਦੇ ਵਿੱਚ ਸੀ ਤਾਂ ਆਪਣੀ ਇੱਕ ਘੜੀ ਫੋਟੋ ਦੇ ਪਿੱਛੇ ਰੱਖ ਕੇ ਗਈ ਸੀ। ਉਸਨੇ ਉਹੀ ਘਰ ਦੇ ਵਿੱਚ ਜਾ ਕੇ ਮਾਂ ਨੂੰ ਪੁੱਛਿਆ ਕਿ ਮੇਰੀ ਘੜੀ ਕਿੱਥੇ ਹੈ, ਤਾਂ ਮਾਂ ਨੂੰ ਨਹੀਂ ਪਤਾ ਸੀ, ਪਰ ਕੁੜੀ ਨੇ ਦੱਸਿਆ ਕਿ ਮੈਂ ਉਹ ਘੜੀ ਫਲਾਣੀ ਫੋਟੋ ਦੇ ਪਿੱਛੇ ਰੱਖੀ ਹੋਈ ਹੈ ਅਤੇ ਜਦੋਂ ਉੱਥੋਂ ਦੇਖਿਆ ਗਿਆ ਤਾਂ ਫੋਟੋ ਦੇ ਪਿੱਛੋਂ ਘੜੀ ਨਿਕਲ ਆਈ। ਬੰਦ ਹੋ ਚੁੱਕੀ ਸੀ, ਪਰ ਘੜੀ ਉਸੇ ਥਾਂ ਸੀ ਜਿੱਥੇ ਉਸ ਕੁੜੀ ਦੇ ਵੱਲੋਂ ਦੱਸਿਆ ਗਿਆ। ਇਹਨਾਂ ਸਾਰੀਆਂ ਗੱਲਾਂ ਤੇ ਯਕੀਨ ਤਾਂ ਨਹੀਂ ਹੁੰਦਾ, ਯਕੀਨ ਕਰਨਾ ਔਖਾ ਲੱਗਦਾ, ਪਰ ਜਿਸ ਕੁੜੀ ਦੇ ਨਾਲ ਇਹ ਵਾਪਰਿਆ, ਜਿਸ ਪਰਿਵਾਰ ਦੇ ਨਾਲ ਇਹ ਵਾਪਰਿਆ, ਜਿਨ੍ਹਾਂ ਦੀ ਧੀ ਇਸ ਦੁਨੀਆ ਤੋਂ ਚਲੀ ਗਈ ਸੀ ਅਤੇ ਵਾਪਸ ਆ ਕੇ ਉਸਨੇ ਸਾਰੀਆਂ ਗੱਲਾਂ ਪਰਿਵਾਰ ਦੇ ਨਾਲ ਸਾਂਝੀਆਂ ਕੀਤੀਆਂ, ਉਹ ਸੁਣਨ ਤੋਂ ਬਾਅਦ ਯਕੀਨਨ ਹੀ ਪਰਿਵਾਰ ਨੂੰ ਰੱਬ ਤੇ ਇਸ ਗੱਲ ਨੂੰ ਲੈ ਕੇ ਹੋਰ ਭਰੋਸਾ ਹੋ ਗਿਆ ਕਿ ਇੰਜ ਵੀ ਹੋ ਸਕਦਾ।
ਇਹ ਬੱਚੀ ਦੁਬਾਰਾ ਜਨਮ ਹੋਣ ਦਾ ਦਾਅਵਾ ਕਰਦੀ ਹੈ ਅਤੇ ਉਸਦੇ ਪਿਤਾ ਜੀ ਕਹਿੰਦੇ ਨੇ ਕਿ ਜੇਕਰ ਇਸ ਗੱਲ ਦੇ ਵਿੱਚ ਕਿਸੇ ਨੂੰ ਝੂਠ ਲੱਗਦਾ ਤਾਂ ਉਹ ਆ ਕੇ ਗੱਲਾਂ ਪੁੱਛ ਸਕਦੇ ਨੇ। ਇੰਨਾ ਹੀ ਨਹੀਂ, ਇਹਦੀਆਂ ਦੱਸੀਆਂ ਗੱਲਾਂ ਨੂੰ ਨਾਲ ਦੇ ਪਿੰਡ ਦੇ ਵਿੱਚ ਜਾ ਕੇ ਮਿਲਾ ਵੀ ਸਕਦੇ ਨੇ ਕਿ ਇਸ ਦੇ ਵਿੱਚ ਕਿੰਨੀ ਸੱਚਾਈ ਹੈ।